ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਵੀ ਆਪਾਂ ਜਦੋਂ 7:15 ਵਜੇ ਇੱਥੇ ਖੇਤਾਂ ਦੇ ਵਿੱਚ ਪਹੁੰਚੇ ਹਾਂ, ਉਦੋਂ ਵੀਡੀਓ ਪਾਈ ਸੀਗੀ। ਅੱਜ 25 ਤਰੀਕ ਹੈ, 25 ਅਕਤੂਬਰ 2025, ਯਾਨੀ ਕਿ 25/10/25। ਆਪਣੇ ਜਿਹੜੇ ਟਰੈਕਟਰ ਇੱਥੇ ਆਏ ਹੋਏ ਆ, ਧਰਮ ਸਿੰਘ ਖਰਾ ਚਲਾ ਰਿਹਾ ਆਪਣਾ। ਇੱਧਰਲੇ ਪਾਸੇ ਸਾਡੇ ਪ੍ਰਧਾਨ, ਇਕਾਈ ਪ੍ਰਧਾਨ ਜਗਜੀਤ ਸਿੰਘ ਜੀ ਸੇਖੋਂ ਆ, ਉਹ ਵੀ ਟਰੈਕਟਰ ਆਪਣੇ ਆਪ ਮੁੰਡੇ ਦੇਖੋ ਨਾਲ ਨਵੇਂ ਜਿਹੜੇ ਕੰਮ ਕਰ ਰਹੇ ਆ ਸਾਰੇ। ਪਿੱਛੇ ਛਾਹੜ ਦਾ ਟਰੈਕਟਰ ਹੈ, ਉਧਰਲੇ ਪਾਸੇ ਆਪਣਾ 4x4 ਉਹ ਮੁੰਡੇ ਚਲਾ ਰਹੇ ਆ। ਆਹ ਅਗਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ, ਬੰਨ੍ਹ ਬੰਨ੍ਹਿਆ ਜਾ ਰਿਹਾ, ਮਸ਼ੀਨਾਂ ਚੱਲ ਰਹੀਆਂ ਨੇ। ਕੁਛ ਤਾਂ ਇੱਥੇ ਤਰਨਤਾਰਨ ਸਾਹਿਬ ਵਾਲੇ ਬਾਬਾ ਜੀ, ਉਹਨਾਂ ਵੱਲੋਂ ਬੰਨ੍ਹ ਦੀ ਸੇਵਾ ਕੀਤੀ ਜਾ ਰਹੀ ਹੈ। ਤੇ ਸਰਕਾਰਾਂ ਆਪਣੇ ਨਾਮ ਪਾਈ ਜਾਂਦੀਆਂ ਨੇ ਕਿ ਅਸੀਂ ਕੰਮ ਚਲਾ ਰੱਖਿਆ ਜੀ। ਅਸੀਂ ਸਾਰੇ ਲਗਭਗ ਰਾਵੀ ਦੇ ਬਹੁਤ ਕੰਢਿਆਂ ਦੇ ਹਿੱਸਿਆਂ ਤੇ ਗੇੜਾ ਦਿੱਤਾ, ਕੱਲ੍ਹ ਦੇ ਕੰਮ ਕਰ ਰਹੇ ਹਾਂ, ਕਿਤੇ ਵੀ ਸਰਕਾਰ ਦਾ ਕੋਈ ਕੰਮ ਚੱਲਦਾ ਨਜ਼ਰ ਨਹੀਂ ਆ ਰਿਹਾ ਸਾਥੀਓ। ਆਹ ਆਪਣੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਸਵੇਰੇ ਜਿਹੜੇ ਇੱਥੇ ਆਪਣੇ ਦਿੜਬਾ ਬਲਾਕ ਦੇ ਸੱਤ ਟਰੈਕਟਰ ਤੇ ਤਿੰਨ ਟਰੈਕਟਰ ਮੂਨਕ ਬਲਾਕ ਦੇ ਜਿਹੜੇ ਕਿ ਬੱਲਰਾਂ ਪਿੰਡ ਦੇ ਚੱਲ ਰਹੇ ਆ। 10 ਟਰੈਕਟਰ ਸੀਗੇ ਸਵੇਰੇ, ਆਪਣਾ 11ਵਾਂ ਟਰੈਕਟਰ ਵੀ ਲੈ ਕੇ ਜਿਹੜਾ ਰਸਤੇ ਥੋੜ੍ਹਾ ਖਰਾਬ ਹੋ ਗਿਆ ਸੀ, ਪ੍ਰਧਾਨ ਜਗਜੀਤ ਸੇਖੋਂ, ਉਹ ਵੀ ਆ ਗਏ ਸਾਡੇ ਸਾਥੀ। ਆ ਇੱਥੇ ਹੁਣ ਆਪਣੇ ਉਹ ਸਾਰੇ ਟਰੈਕਟਰ ਚੱਲ ਰਹੇ ਨੇ ਭਰਾਵੋ, ਲੋਕਾਂ ਦੀ ਸੇਵਾ ਦੇ ਵਿੱਚ। ਬਹੁਤ ਵੱਡਾ ਉਤਸ਼ਾਹ ਹੈ ਲੋਕਾਂ ਦੇ ਵਿੱਚ ਵੀ ਤੇ ਆਪਣੇ ਸੇਵਾਦਾਰਾਂ ਦੇ ਵਿੱਚ ਵੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।